ਹੁਣ ਇਹਨੂੰ ਬਸ ਆਪਾਂ, ਆਹ ਦੇਖੋ ਕਿਆ ਜ਼ਬਰਦਸਤ ਕਲਰ ਬਣਿਆ। ਇਹਨੂੰ ਹੁਣ ਭੁੰਨਣਾ ਵਾ ਜਿੰਨਾ ਚਿਰ ਆਹ ਸਾਰਾ ਜਿਹੜਾ ਇਹ ਮਸਾਲਾ ਇਹਦੇ ਨਾਲ ਲੱਗ ਜਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆ ਗਿਆ ਅੱਜ ਫਿਰ। ਅੱਜ ਆਪਾਂ ਬਣਾਵਾਂਗੇ ਚਿੱਲੀ ਚਿਕਨ। ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਨਾ, ਆਪਦੇ ਸਟਾਈਲ ਨਾਲ ਚਟਪਟਾ ਜਿਹਾ ਚਿੱਲੀ ਚਿਕਨ ਬਣਾਉਂਦੇ ਆ। ਤੇ ਉਹਦੇ ਲਈ ਆਪਾਂ ਤਕਰੀਬਨ ਕਿਲੋ 1.5 ਕਿਲੋ ਮੈਂ ਲੈ ਲਿਆ, ਕਿਲੋ 1.25 ਕਿਲੋ ਮੀਟ ਆ ਫਿੰਚਨ ਦਾ। ਇਹਦੇ ਇਦਾਂ ਪੀਸ ਕੱਟ ਕਰ ਲਿਆ। ਇਹਨੂੰ ਹੁਣ ਆਪਾਂ ਮੈਰੀਨੇਟ ਕਰ ਲੈਂਦੇ ਹਾਂ ਤੇ ਫਰਾਈ ਕਰਾਂਗੇ। ਪਹਿਲਾਂ ਮੈਰੀਨੇਟ ਕਰਕੇ ਇਹਨੂੰ ਘੱਟੋ ਘੱਟ ਅੱਧਾ ਘੰਟਾ ਹੈ ਨਾ ਰੱਖਾਂਗੇ, ਫਿਰ ਤੁਹਾਨੂੰ ਦਿਖਾਉਂਦੇ ਬਾਅਦ ਵਿੱਚ ਕਿੱਦਾਂ। ਦੇਖੋ ਤੁਸੀਂ ਇਹਨੂੰ ਮੈਰੀਨੇਟ ਦੇ ਵਿੱਚ ਆਪ ਦੇਖੋ ਮੈਂ ਕੀ ਪਾਉਣਾ, ਕਾਲੀ ਮਿਰਚ ਪਾਈ ਹੈ, ਕਾਲੀ ਮਿਰਚ ਦਾ ਪਾ ਦਿਓ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਪਣੇ ਗਰਮ ਮਸਾਲਾ, ਲੂਣ ਜਿੰਨਾ ਕੁ ਟੇਸਟ ਦੇ ਹਿਸਾਬ ਨਾਲ ਨਾ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਪੀਸੀ ਹੋਈ। ਤੇ ਬਾਕੀ ਇਹਦੇ ਵਿੱਚ ਆਪਾਂ ਇਹ ਜਿਹੜਾ ਪਾ ਦਿੰਦੇ ਆ ਥੋੜ੍ਹਾ ਜਿਹਾ ਆਟਾ ਜਿਹੜਾ ਹੈਗਾ ਨਾ, ਇਹ ਦੂਜਾ ਉਹਨੂੰ ਕਹਿੰਦੇ ਚੌਲਾਂ ਦਾ ਆਟਾ ਹੈ ਨਾ, ਜਾਂ ਆਪਣੇ ਉਹਨੂੰ ਕੀ ਉਹਨੂੰ ਕਹਿੰਦੇ ਆਪਣੇ ਹੁੰਦਾ ਜਿਹੜਾ ਰੀਠਿਆਂ ਦਾ, ਕੀ ਕਹਿੰਦੇ ਹੁੰਦੇ ਰੀਠਿਆਂ ਦਾ, ਉਹ ਇਹਨਾਂ ਥੋੜ੍ਹਾ ਜਿਹਾ ਨਾਲ ਜੁੜ ਜੂਗਾ ਨਾ। ਇਹਨੂੰ ਆਪਾਂ ਫਰਾਈ ਕਰਨਾ, ਮਸਾਲੇ ਨਾਲ ਲੱਗ ਜਾਣਾ। ਠੀਕ ਆ ਜੀ, ਇਹ ਪਾਤਾ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਬਸ ਮਲ ਕੇ ਨਾ, ਹੋਰ ਇਹਦੇ ਵਿੱਚ ਕੋਈ ਬਾਹਲੀ ਚੀਜ਼ ਨਹੀਂ ਪਾਉਣੀ ਆਪਾਂ ਪਹਿਲਾਂ। ਇਹਨੂੰ ਬਸ ਇਦਾਂ ਹੀ ਕਰਕੇ ਆਹ ਦੇਖੋ, ਇਹਨੂੰ ਤਕਰੀਬਨ ਆਪਾਂ 15-20 ਮਿੰਟ ਨਾ ਇਦਾਂ ਰੱਖ ਦੇਣਾ ਹੈ ਨਾ। ਇਹ ਲੱਗ ਗਿਆ ਆਪਣੇ ਇਹਨੂੰ ਮਸਾਲੇ। ਇਹਨੂੰ 10-15 ਮਿੰਟ ਇਦਾਂ ਰੱਖ ਦਿੰਦੇ ਆ ਤਾਂ ਉਦੋਂ ਬਾਅਦ ਦੇ ਵਿੱਚ ਫਿਰ ਤੁਹਾਨੂੰ ਦਿਖਾਉਂਦੇ। ਇਹ ਤਾਂ ਮਿੰਟਾਂ ਦੀ ਗੇਮ ਆ, 10 ਮਿੰਟਾਂ ਦੇ ਵਿੱਚ ਖਾਣਾ ਤਿਆਰ ਬਸ। ਤੇ 10 ਮਿੰਟਾਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਕਿੱਦਾਂ ਬਣਦਾ ਹੈ। ਦੇਖੋ ਆਪਾਂ ਇਹਨੂੰ ਕਰਕੇ ਰੱਖਤਾ ਸੀ ਨਾ ਮੈਰੀਨੇਟ, ਇਹਨੂੰ ਹੁਣ ਤਕਰੀਬਨ 20 ਕੁ ਮਿੰਟ ਹੋ ਗਿਆ ਆ। ਬਾਕੀ ਆ ਰੰਗ ਬਰੰਗਾ ਸਮਾਨ ਥੋੜ੍ਹਾ ਜਿਹਾ ਕੱਟ ਲਿਆ, ਗੰਢੇ ਮੋਟੇ ਮੋਟੇ ਕੱਟਣੇ ਬਸ ਇਦਾਂ। ਆਹ ਸ਼ਿਮਲਾ ਮਿਰਚਾਂ ਕੱਟ ਲਈਆਂ ਵਾ, ਆਹ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਥੋੜ੍ਹੀਆਂ ਜਿਹੀਆਂ ਕੌੜੀਆਂ, ਅਦਰਕ ਆ, ਲਸਣ ਆ, ਕੌੜੀਆਂ ਮਿਰਚਾਂ, ਧਨੀਆ, ਬਸ ਇਹਦਾ ਮੋਟਾ ਮੋਟਾ ਸਮਾਨ ਕੱਟਣਾ, ਇਹ 'ਚ ਬਰੀਕ ਨਹੀਂ ਕੱਟਣਾ ਹੈ ਨਾ। ਤੇ ਇਹਨੂੰ ਬਾਅਦ ਦੇ ਵਿੱਚ ਪਹਿਲਾਂ ਆਪਾਂ ਇਹਨੂੰ ਫਰਾਈ ਕਰਾਂਗੇ, ਫਰਾਈ ਕਰਕੇ ਤੇ ਜਦੋਂ ਬਣਨਾ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਨਾ ਇਹਨੂੰ। ਆਹ ਦੇਖੋ ਹੁਣ ਤੇਲ ਹੋ ਗਿਆ ਗਰਮ, ਇਹਨੂੰ ਆਪਾਂ ਫਰਾਈ ਕਰ ਲੈਣਾ। ਹੁਣ ਮਸਾਲੇ ਲਾ ਕੇ ਰੱਖਿਆ ਸੀ ਨਾ ਜਿਹੜਾ ਮੀਟ, ਇਹਨੂੰ ਹੁਣ ਆਪਾਂ ਫਰਾਈ ਕਰ ਲੈਣਾ। ਬਸ ਦੋ ਤਿੰਨ ਵਾਰੀ।
ਆਹ ਦੇਖੋ, ਇਹਨੂੰ ਬਾਹਲਾ ਟਾਈਮ ਨਹੀਂ, ਕਿਉਂਕਿ ਮਿੰਟੋ ਮਿੰਟ ਹੀ ਹੋ ਜਾਂਦਾ ਹੁੰਦਾ, ਕਿਉਂਕਿ ਰੋਸਟ ਚਿੱਲੀ ਹੈ। ਇਹਨੂੰ ਐਂ ਜ਼ਬਰਦਸਤ ਥੋੜ੍ਹਾ ਜਿਹਾ ਤਲ ਕੇ ਨਾ, ਆਹ ਦੇਖੋ, ਆਹ ਇਦਾਂ ਦਾ ਤਲ ਲੈਣਾ ਜ਼ਬਰਦਸਤ। ਉੱਪਰੋਂ ਲੱਗਦਾ ਜਿੱਦਾਂ ਹੈ ਨਾ ਬਹੁਤ ਰੜ੍ਹਿਆ ਹੁੰਦਾ, ਪਰ ਅੰਦਰੋਂ ਐਨ ਪੂਰਾ ਜ਼ਾਫੀ ਆ। ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ, ਆਹ ਦੇਖੋ, ਇਹਨੂੰ ਐਂ ਇਦਾਂ ਦਾ ਸਾਰਾ ਫਰਾਈ ਕਰ ਲੈਣਾ ਤੇ ਬਾਅਦ ਦੇ ਵਿੱਚ ਦਿਖਾਉਣੇ ਤੁਹਾਨੂੰ ਕਿੱਦਾਂ ਇਹਦਾ ਜੁਗਾੜ ਬਣਦਾ। ਆਹ ਦੇਖੋ, ਮੁਰਗਾ ਆਪਾਂ ਤਲ ਲਿਆ ਸੀ, ਨਿਆਣਿਆਂ ਲਈ ਫਿੱਕਾ ਬਣਾ ਤਾ, ਹੁਣ ਆਪਾਂ ਆਪਣੇ ਲਈ ਲੱਗੇ ਬਣਾਉਣ। ਆਹ ਕੱਟ ਕੇ ਰੱਖੇ ਆ। ਆਹ ਦੇਖੋ, ਆਹ ਤੇਲ ਰੱਖ ਤਾ ਆਪਾਂ ਹੁਣ। ਇਹ ਕੀ ਹੋਇਆ? ਤੇਲ ਰੱਖ ਤਾ। ਸਭ ਤੋਂ ਪਹਿਲਾਂ ਹੈ ਨਾ ਇਹਦੇ ਵਿੱਚ ਆਪਾਂ ਲੈਣਾ ਜੀਰਾ, ਕਿਉਂਕਿ ਇਹ ਤਾਂ ਤੈਨੂੰ ਪਤਾ ਜ਼ਰੂਰੀ ਆ। ਜੀਰਾ ਪਾ ਲਿਆ ਥੋੜ੍ਹਾ ਜਿਹਾ। ਜੀਰਾ ਮਾੜਾ ਜਿਹਾ ਭੁੱਜਣ ਦੀ ਦੇਰ ਹੈ ਨਾ, ਨਾਲ ਹੀ ਇਹਦੇ ਵਿੱਚ ਆਪਾਂ ਸਿੱਟਾਂਗੇ ਲਸਣ, ਕਿਉਂਕਿ ਲਸਣ ਹੀ ਇਕੱਲਾ ਮਾੜਾ ਜਿਹਾ ਜਿਹੜਾ ਭੁੰਨਣ ਦੀ ਲੋੜ ਹੈ। ਆਹ ਦੇਖੋ, ਲਸਣ ਪਾ ਤਾ, ਠੀਕ ਹੈ ਜੀ। ਲਸਣ ਮਾੜਾ ਜਿਹਾ ਭੁੱਜਣ ਦੀ ਦੇਰ ਆ। ਇਹਦੇ ਵਿੱਚ ਆਪਾਂ, ਆਹ ਦੇਖੋ, ਇਹ ਇਦਾਂ ਦੀ ਰੈਸਪੀ ਹੈ, ਬਸ 2 ਮਿੰਟ ਤੋਂ 3 ਮਿੰਟ ਦਾ ਕੰਮ, ਬਸ ਖਾਣਾ ਬਣਨ ਲੱਗਣਾ, ਹੋਰ ਕੱਖ ਨਹੀਂ ਕਰਨਾ ਇਹਨੂੰ। ਤੁਹਾਡੇ ਕੋਲ ਸਮਾਨ ਰੈਡੀ ਹੋਣਾ ਚਾਹੀਦਾ, ਹੋਰ ਕੋਈ ਚੀਜ਼ ਕਰਨੀ ਤੇ ਚਟਪਟਾ ਸਵਾਦ ਬਾਹਲਾ ਲੱਗਦਾ ਹੈ ਨਾ। ਆਹ ਦੇਖੋ, ਇਹ ਬਸ ਆਹ ਲਸਣ ਭੁੱਜ ਗਿਆ ਮਾੜਾ ਜਿਹਾ। ਹੁਣ ਆਪਾਂ ਇਹਦੇ ਵਿੱਚ ਲੈਣੇ ਆ, ਆਹ ਦੇਖੋ, ਪਾ ਲਿਆ ਆਪਾਂ ਇਹਦੇ ਵਿੱਚ ਗੰਢੇ। ਪਹਿਲਾਂ ਗੰਢੇ ਸਿੱਟ ਦਿਓ, ਫਿਰ ਦੂਜੀ ਸ਼ਿਮਲਾ ਮਿਰਚਾਂ, ਜਿਹੜੀਆਂ ਸਬਜ਼ੀਆਂ ਕੱਟੀਆਂ ਇਹ ਇਹਦੇ ਵਿੱਚ ਆ ਲਓ। ਕੋਈ ਨਹੀਂ, ਘਰ ਦਾ ਹੀ ਕੰਮ। ਹਰੀਆਂ ਮਿਰਚਾਂ, ਅਦਰਕ ਨਹੀਂ ਪਾਉਣਾ, ਇਹ ਆਪਾਂ ਬਾਅਦ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਸੜ ਗਿਆ ਤੇ ਇਹਦਾ ਮਜ਼ਾ ਨਹੀਂ ਰਹਿਣਾ, ਹੈ ਨਾ। ਤੇ ਆਹ ਲਓ। ਠੀਕ ਹੈ ਜੀ। ਨਾਲ ਹੀ ਆਪਾਂ ਹਰੀਆਂ ਮਿਰਚਾਂ ਕੱਟੀਆਂ ਪਈਆਂ ਸੀ ਥੋੜ੍ਹੀਆਂ ਜਿਹੀਆਂ, ਉਹ ਪਾ ਦਿੱਤੀਆਂ, ਕੌੜੀਆਂ ਮਿਰਚਾਂ, ਹੈ ਨਾ। ਆਹ ਲਓ, ਆਹ ਹੋ ਗਿਆ ਕੰਮ। ਠੀਕ ਹੈ ਜੀ। ਇਹਨੂੰ ਹੁਣ, ਇਹਨੂੰ ਹੈ ਨਾ ਜ਼ਿਆਦਾ ਗਾਲਣਾ ਨਹੀਂ ਗਾ, ਬਸ ਭੁੰਨਣਾ ਇਹਨੂੰ ਤੇਜ਼ ਅੱਗ ਤੇ ਕਰਕੇ, ਹੈ ਨਾ। ਇਹ ਪਾ ਤਾ, ਇਹਨੂੰ ਮਾੜਾ ਜਿਹਾ ਰਾੜਾ ਲੱਗ ਗਿਆ, ਇਹਦੇ ਨਾਲ ਹੀ ਆਹ ਜਿਹੜਾ ਮੁਰਗਾ ਕੱਟਿਆ ਨਾ, ਇਹ ਵੀ ਆਪ ਆਪਾਂ ਕੀਤਾ ਸੀ ਫਰਾਈ। ਚੱਲ ਇਹ ਦੇਖੋ, ਕੋਈ ਕੱਟ ਨਹੀਂ, 2 ਮਿੰਟਾਂ ਦੇ ਵਿੱਚ ਗੇਮ, 2-3 ਮਿੰਟਾਂ ਦੇ ਵਿੱਚ ਤਿਆਰ। ਆਹ ਦੇਖੋ, ਇਹਨੂੰ ਆਹ ਹੋ ਗਿਆ, ਆਹ ਦੇਖੋ, ਕਿਉਂਕਿ ਆਹ ਸਾਰੀਆਂ ਚੀਜ਼ਾਂ ਨਾ ਖੜ੍ਹੀਆਂ ਖੜ੍ਹੀਆਂ ਨਜ਼ਰ ਆਉਣੀਆਂ ਚਾਹੀਦੀਆਂ ਵਿੱਚ। ਦੇਖੋ ਕਿਆ ਜ਼ਬਰਦਸਤ, ਦੇਖੋ ਆਹ ਕਿਆ ਰੰਗ ਬਣਿਆ ਹੈ, ਰੰਗੋਲੀ ਬਣੀ ਪਈ ਹੈ। ਇਹ ਹੋ ਗਿਆ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਜਿਹੜਾ ਅਦਰਕ ਕੱਟਿਆ ਪਿਆ ਸੀ ਨਾ, ਅੱਧਾ ਕੁ ਅਦਰਕ ਇਹਦੇ ਵਿੱਚ ਪਾ ਦਿੰਦੇ ਹਾਂ, ਨਾਲ ਟੇਸਟ ਵਧੀਆ ਬਣ ਜੂਗਾ। ਥੋੜ੍ਹਾ ਜਿਹਾ ਉੱਤੇ ਪਾਉਣ ਲਈ ਰੱਖ ਲਾਂਗੇ। ਆਹ ਵੇਖੋ। ਠੀਕ ਹੈ ਜੀ। ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਜਿਹੜੀ ਹੈ ਨਾ ਇਹਨਾਂ ਸਬਜ਼ੀਆਂ ਦੀ ਜਿਹੜੀ ਆ ਕਚਿਆਣ ਮਰ ਜਾਵੇ, ਤੇ ਤੁਹਾਨੂੰ ਦਿਖਾਉਣੇ ਬਾਅਦ ਦੇ ਵਿੱਚ। ਹਾਂਜੀ, ਆਹ ਦੇਖੋ, ਥੋੜ੍ਹਾ ਜਿਹਾ ਭੁੱਜਾ ਲੱਗ ਗਿਆ ਇਹਨੂੰ ਹੁਣ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਟੇਸਟ ਦੇ ਹਿਸਾਬ ਨਾਲ ਲੂਣ ਥੋੜ੍ਹਾ ਜਿਹਾ, ਠੀਕ ਆ ਜੀ। ਇਹਦੇ ਬਾਅਦ ਦੇ ਵਿੱਚ ਕਾਲੀ ਮਿਰਚ ਜਿਹੜੀ ਆ ਪੀਸੀ, ਉਹ ਨਹੀਂ ਭੁੱਲਣੀ ਹੈ ਨਾ, ਕਾਲੀ ਮਿਰਚ ਜ਼ਰੂਰ ਪਾਉਣੀ ਥੋੜ੍ਹੀ, ਟੇਸਟ ਵਧੀਆ ਲੱਗਦਾ। ਸੁੱਕੀ ਮੇਥੀ ਥੋੜ੍ਹੀ ਜਿਹੀ ਉਹ ਪਾ ਦਿਓ, ਥੋੜ੍ਹੀ ਜਿਹੀ ਹਲਦੀ, ਠੀਕ ਆ ਜੀ। ਮਾੜੀ ਜਿਹੀ ਲਾਲ ਮਿਰਚ, ਕਿਉਂਕਿ ਰੰਗ ਜਿਹਾ ਬਣ ਜੂਗਾ, ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਆਹ ਲਓ। ਠੀਕ ਹੈ ਜੀ, ਕਿਉਂਕਿ ਇਹ ਚਟਪਟਾ ਤਾਂ ਹੋਣਾ ਚਾਹੀਦਾ ਸੌਦਾ, ਇਹ ਸੁੱਕਾ ਹੈ ਹੀ ਇਦਾਂ ਦਾ ਇਹ। ਆਹ ਲਓ। ਬਸ ਇਹਨੂੰ ਹੁਣ ਆਪਾਂ ਰਲਾ ਲਿਆ। ਆਹ ਦੇਖੋ, ਬਾਹਲਾ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ। ਹੁਣ ਇਹਦੇ ਵਿੱਚ ਆਪਾਂ ਆਹ ਸੋਇਆ ਸੋਸ ਥੋੜ੍ਹੀ ਜਿਹੀ ਪਾਉਣੀ ਹੈ ਨਾ, ਆਹ ਦੇਖੋ, ਕਿਉਂਕਿ ਲੂਣ ਪਹਿਲਾਂ ਹੀ ਉਸ ਹਿਸਾਬ ਨਾਲ ਪਾਇਆ, ਥੋੜ੍ਹੀ ਜਿਹੀ ਇਹ ਵੀ ਨਮਕੀਨ ਹੁੰਦੀ ਹੈ, ਸੋਇਆ ਸੋਸ ਬਹੁਤ ਜ਼ਰੂਰੀ ਹੈ। ਇਹਦੇ ਬਾਅਦ ਦੇ ਵਿੱਚ ਆਹ ਚਿੱਲੀ ਸੋਸ ਆ, ਇਹ ਪਾਓ ਵਿੱਚ। ਤੁਸੀਂ ਕੈਚਅਪ ਵੀ ਲੈ ਸਕਦੇ ਜੇ ਘਰੇ ਚਿੱਲੀ ਸੋਸ ਹੈ ਨਹੀਂ, ਕੈਚਅਪ ਵਰਤ ਲਓ, ਹੈ ਨਾ। ਤੇ ਥੋੜ੍ਹੀ ਜਿਹੀ ਆਹ ਆਪਣੇ ਕੋਲ ਇਹ ਵੀ ਚਿੱਲੀ ਸੋਸ ਹੀ ਆ, ਉਹ ਥੋੜ੍ਹਾ ਜਿਹਾ ਵੱਖਰਾ ਟੇਸਟ ਇਹਦੇ ਵਿੱਚ ਲਸਣ ਲੁਸਣ ਪਿਆ ਵਾ, ਮਾੜੀ ਜਿਹੀ ਇਹ ਪਾ ਦਿਓ। ਚੱਲ ਠੀਕ ਆ ਜੀ। ਤੇ ਆਹ ਦੇਖੋ, ਹੁਣ ਇਹਨੂੰ ਬਸ ਆਪਾਂ, ਆਹ ਦੇਖੋ ਕਿਆ ਜ਼ਬਰਦਸਤ ਕਲਰ ਬਣਿਆ। ਇਹਨੂੰ ਹੁਣ ਭੁੰਨਣਾ ਬਸ ਜਿੰਨਾ ਚਿਰ ਆਹ ਸਾਰਾ ਜਿਹੜਾ ਇਹ ਮਸਾਲਾ ਇਹਦੇ ਨਾਲ ਲੱਗ ਜਾਵੇ। ਜਦੋਂ ਇਹ ਨਾਲ ਲੱਗ ਗਿਆ, ਨਾਲ ਹੀ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਇੱਥੇ ਨਿੰਬੂ ਨਿਚੋੜ ਦਿਓ, ਤਾਜ਼ਾ ਨਿੰਬੂ। ਠੀਕ ਆ ਜੀ, ਮਜ਼ੇਦਾਰ। ਤਰੀਣ ਕੁ ਪਾ ਦਿਓ ਵਿੱਚ ਇਹਦੇ ਧਨੀਆ ਆਹ ਕੱਟਿਆ ਹੋਇਆ। ਹੁਣ ਇਹਨੂੰ ਭੁੰਨੋ ਬਸ, ਇਹਨੂੰ 2 ਕੁ ਮਿੰਟ ਭੁੰਨਣਾ, ਜ਼ਿਆਦਾ ਨਹੀਂ, ਇਹ ਗਲਣੇ ਨਹੀਂ ਚਾਹੀਦੀਆਂ ਸਬਜ਼ੀਆਂ, ਬਸ ਇਹ ਨਾ ਭੁੱਜਣੀਆਂ ਚਾਹੀਦੀਆਂ, ਬਸ ਹੋਣੀਆਂ ਚਾਹੀਦੀਆਂ, ਕਰੰਚੀ ਹੋਣੀਆਂ ਚਾਹੀਦੀਆਂ ਸਬਜ਼ੀਆਂ। ਠੀਕ ਹੈ ਜੀ। ਤੇ ਆਹ ਹੋ ਗਿਆ ਆਪਣਾ ਤਕਰੀਬਨ ਮਾਲ ਤਿਆਰ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਦੋਂ ਪਲੇਟ ਲਾ ਕੇ ਜੀ ਕਿੱਦਾਂ ਲੱਗਦੀ ਆ। ਆਹ ਚੌਲਾਂ ਨਾਲ ਅਸੀਂ ਲੱਗੇ ਖਾਣ। ਉੱਤੇ ਪਾਓ ਇਹਦੇ ਅਦਰਕ ਥੋੜ੍ਹਾ ਜਿਹਾ ਤਾਜ਼ਾ ਕੱਟਿਆ, ਉੱਤੇ ਪਾਓ ਇਹਦੇ ਧਨੀਆ, ਤੇ ਲਓ ਜੀ, ਮਜ਼ੇਦਾਰ ਸੌਦਾ ਤਿਆਰ। ਦੇਖੋ ਪਲੇਟ।
ਖਾਓ, ਇੰਜੋਏ ਕਰੋ ਤੇ ਬਾਅਦ ਦੇ ਵਿੱਚ ਕਮੈਂਟਾਂ 'ਚ ਦੱਸਿਓ ਕਿੱਦਾਂ ਦਾ ਬਣਿਆ। ਆਪ ਬਣਾ ਕੇ ਦੇਖੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਰ।